ਫਿਰ ਰਿਹਾ ਹੈ ਤੇ ਸਮਾ ਕੇ ਥੱਲੇ ਜਾ ਰਿਹਾ ਹੈ। ਔਰ ਹੋ ਪਤਾ ਕੀ ਰਿਹਾ? ਉੱਥੋਂ ਦੇ ਨੇੜੇ ਤੇੜੇ ਦੇ 30-40 ਪਿੰਡਾਂ 'ਚ ਲੋਕ ਬਿਮਾਰ ਹੋ ਗਏ ਨੇ। ਔਰ ਜਿਹੜੀ ਗੱਲ ਅਸੀਂ ਹਮੀਰਾ ਪਿੰਡ ਗਏ ਆ, 15 ਖੂਹ ਬਣਾਏ ਸੀ ਬਾਹਰ, ਇੱਕ ਦਿਸ ਖੂਹ ਕਹਿ ਰਿਹਾ ਤਲਾਬ, ਇੱਕ ਤਲਾਬ ਭਰਿਆ, 14 ਤਲਾਬਾਂ ਦਾ ਪਾਣੀ ਥੱਲੇ ਜਾ ਰਿਹਾ। ਔਰ ਉੱਥੋਂ ਅਸੀਂ ਨਾਲ ਹੀ ਗਏ, ਉਹਨਾਂ ਦਾ ਰੈਜ਼ੀਡੈਂਸ਼ੀਅਲ ਏਰੀਆ, ਲਾਲ ਪਾਣੀ ਨਿਕਲ ਰਿਹਾ। ਮੈਂ ਇਹੀ ਤਾਂ ਪੁੱਛ ਰਹੇ ਹਾਂ ਸਾਰੇ ਜਣੇ ਅਸੀਂ, ਇਹ ਜਿੰਨੀਆਂ ਰੈੱਡ ਕੈਟਾਗਰੀ ਵਾਲੀਆਂ ਫੈਕਟਰੀਆਂ ਨੇ, ਇਹਨਾਂ ਫੈਕਟਰੀਆਂ ਨੇ ਜੋ ਮੈਂ ਕਹੂੰਗਾ ਜਘੰਨਿ ਅਪਰਾਧ, ਸੱਤਿਆਨਾਸ਼ ਕੀਤਾ ਪਾਣੀ ਦਾ, ਲੋਕਾਂ ਦਾ, ਇਹ ਮੈਨੂੰ ਦੱਸ ਤਾਂ ਦੇਣ ਕਰ ਕੀ ਰਹੇ ਨੇ ਉਹਦਾ।
ਨਾਲੇ ਦੂਜੀ ਗੱਲ ਸੁਣ ਜੀ। ਆਪਣਾ ਤੇਰੇ ਸਵਾਲ ਦਾ ਜਵਾਬ ਮੈਂ ਦੇਣ ਲੱਗਾ। ਜਿਹੜੇ ਪਾਣੀ 'ਚ ਇਹ ਲੈਡ, ਮਰਕਰੀ, ਹੈਵੀ ਮੈਟਲ, ਪਤਾ ਨਹੀਂ ਕਿਹੜੀਆਂ ਕਿਹੜੀਆਂ ਖਤਰਨਾਕ ਕੈਮੀਕਲ ਪਾ ਰਹੇ ਆ, ਮੈਂ ਕਹਿੰਦਾ ਲੱਖ ਵਾਰੀ ਟਰੀਟ ਕਰ ਲਓ, ਪਾਣੀ 'ਚੋਂ ਨਿਕਲਦੀ ਨਹੀਂ।
ਕਹਿੰਦੇ ਪੀ ਕੇ ਦਿਖਾਊਂਗਾ ਸਾਡਾ ਬੰਦਾ ਜੀ।
ਪੀਓ।
ਪੀ ਲੈਣ।
ਆ ਜਾਓ।
ਸੀਚੇਵਾਲ ਨੂੰ ਪਿਆ ਲੈਣ।
ਮੈਂ ਕਹਿੰਦਾ ਬਲੀਪੁਰ।
ਉਹਨੂੰ ਕਹ, ਅਸੀਂ ਤਾਂ ਖੜੇ ਸੀ ਜਾ ਕੇ, ਵਲੀਪੁਰ ਆ ਕੇ ਪੀ ਕੇ ਵਿਖਾ ਦਿਓ।
ਮੈਂ ਕਹਿੰਦਾ ਬਲੀਪੁਰ ਪੀਣ ਦੀ ਗੱਲ ਛੱਡੋ, ਮੰਜਾ ਡਾਹੋ ਆ ਕੇ 10 ਘੰਟੇ ਦਸਾਂ ਨਾਲ।
ਨਹੀਂ, ਉਹ ਕਹਿੰਦੇ ਅਸੀਂ ਆਪਣੀ ਦਾ ਜਵਾਬ ਦੇਣਾ ਜੀ। ਉਹ ਕਹਿੰਦੇ ਜਿਹੜਾ ਧੂੰਆਂ ਵੀ ਨਹੀਂ ਹੋਣਾ, ਸੋਲਿਡ ਵੇਸਟ ਹੋ ਕੇ ਇਹ ਆਪਾਂ ਯੂਜ਼ ਕਰਨਾ।
ਤੂੰ ਮੈਨੂੰ ਐ ਦੱਸ ਦੇ ਥਲੀ, ਲੁਧਿਆਣੇ ਦੀਆਂ ਹਜ਼ਾਰਾਂ ਡਾਈਂਗ ਦੇ ਇਲੈਕਟ੍ਰੋਪਲੇਟਿੰਗ ਜਿੰਨੀਆਂ ਇੰਡਸਟਰੀਆਂ ਨੇ, ਕਿਹੜੀ ਇੰਡਸਟਰੀ ਜਿਹੜਾ ਬਿਨਾਂ ਕੈਮੀਕਲ ਤੋਂ ਸਾਫ਼ ਪਾਣੀ ਛੱਡ ਰਹੀ ਹੈ ਦਰਿਆ ਦੇ ਵਿੱਚ? ਦੱਸ ਦੇ ਮੈਨੂੰ। ਰੁਪਾਣੇ ਅਸੀਂ ਗਏ, ਉੱਥੇ ਹਜ਼ਾਰਾਂ ਏਕੜ ਪੈਲੀ ਲੈ ਕੇ ਉਹ ਸਪੈਦਾਂ 'ਚ ਖੁੱਲਾ ਪਾਣੀ ਛੱਡੀ ਬੈਠੇ ਆ। 80-80% ਲੋਕਾਂ ਨੂੰ ਕਾਲਾ ਪੀਲੀਆ ਇੱਕ ਪਿੰਡ 'ਚ ਹੋ ਚੁੱਕਿਆ, ਕੈਂਸਰ, ਜਿਉਂਦੇ ਜਵਾਕਾਂ ਤੱਕ ਅਪਾਹਜ ਪੰਗ ਜਵਾਕ, ਲੂਲੇ ਲੰਗੜੇ, ਅੰਨੇ ਕਾਣੇ ਪੈਦਾ ਹੋ ਰਿਹਾ। ਉਹਦਾ ਜ਼ਿੰਮੇਵਾਰ ਕੌਣ?
ਇੱਕ ਗੱਲ ਹੋਰ ਆ, ਇੱਥੇ ਜਿਹੜੀ ਫੈਕਟਰੀ ਲੱਗ ਰਹੀ ਹੈ ਨਾ, ਉਹਦਾ ਨਾਂ ਰੁਚਰਾ, ਇੱਕ ਮਿੰਟ ਖੜੀ ਛੱਡ, ਰੁਚਰਾ ਫੈਕਟਰੀ ਇਹਨਾਂ ਦੀ ਹਿਮਾਚਲ 'ਚ ਵੀ ਹੈਗੀ ਹੈ। ਉੱਥੇ ਇਹਨਾਂ ਨੂੰ 2 ਕਰੋੜ ਦਾ ਫਾਈਨ ਹੋ ਚੁੱਕਿਆ ਨੈਸ਼ਨਲ ਗ੍ਰੀਨ ਨੈਸ਼ਨਲ ਗ੍ਰੀਨ
ਮੈਂ ਉਹਦੇ ਤੇ ਵੀ ਆਇਆ, ਉਹਦੇ ਤੇ ਵੀ ਆਂਦਾ। ਉਹ ਉਹ ਕਹਿੰਦੇ ਉਹ 2 ਕਰੋੜ ਦਾ ਜਿੰਨੀ ਵੀ ਉੱਥੇ ਇੰਡਸਟਰੀ ਹੈ ਜੀ, ਸਾਰੇ ਨੂੰ ਹੋਇਆ।
ਉਹਦਾ 10 ਕਰੋੜ ਦਾ ਜੀ।
ਹਾਂਜੀ, ਉਹ ਕਹਿੰਦੇ ਫਾਈਨ ਸ਼ਬਦ ਨਹੀਂ ਹੈਗਾ, ਕੰਪਨਸੇਸ਼ਨ ਲਿਖਿਆ ਹੋਇਆ ਜੀ ਉਹਨਾਂ ਨੇ ਵੀ ਕੰਪਨਸੇਸ਼ਨ, ਵੀ ਉਹ ਫਾਈਨ ਨਹੀਂ।
ਹੁਣ ਮੈਂ ਦੱਸਦਾ ਤੁਹਾਨੂੰ, ਹੁਣ ਦੱਸਦਾ, ਇਹ ਸੁਣ ਵੀ ਲਿਓ ਜੇ ਗੱਲ। ਇੱਕ ਹੋਰ ਗੱਲ ਵੀ ਹੋਊਗੀ ਥਲੀ, ਇਹਨਾਂ ਨੇ ਕਾਨੂੰਨ ਕਿਉਂ ਬਦਲਿਆ ਹੈ? ਪਹਿਲਾਂ ਸੈਂਟਰ ਨੇ ਬਦਲਿਆ, ਸੈਂਟਰ 'ਚ ਕਿਹਦੀ ਸਰਕਾਰ ਹੈ? ਬੀਜੇਪੀ ਦੀ। ਜਿਹੜੇ ਕਿ ਅੱਜ ਝਾੜੂ ਵਾਲੇ ਰੌਲਾ ਪਾਉਂਦੇ ਨੇ ਕਿ ਸਾਨੂੰ ਤਾਂ ਇਹ ਬਹੁਤ ਤੰਗ ਕਰਦੇ ਆ, ਉਸ ਸਰਕਾਰ ਦੇ ਕਿਸੇ ਵੀ ਨਾਨ ਬੀਜੇਪੀ ਸਰਕਾਰ ਨੇ ਅਜੇ ਉਹ ਬਿੱਲ ਪਾਸ ਨਹੀਂ ਕੀਤਾ ਪਾਣੀ ਵਾਲਾ ਜੋ ਸੈਂਟਰ ਨੇ ਕੀਤਾ। ਪੰਜਾਬ ਵਾਲਿਆਂ ਨੇ ਪਟੱਕ ਕਰਤਾ। ਔਰ ਦੁੱਖ ਦੀ ਗੱਲ, ਕਾਂਗਰਸ ਵਾਲੇ ਬੋਲੇ ਵੀ ਨਹੀਂ। ਇਹ ਜਿਹੜੇ ਆਪੋਜੀਸ਼ਨ, ਤੁਸੀਂ ਸੋਚ ਕੇ ਵੇਖੋ, ਇੱਕੋ ਪੇਜ ਤੇ ਨੇ ਕਾਂਗਰਸ, ਬੀਜੇਪੀ, ਆਪ ਤੇ ਬਾਕੀ ਜਿਹੜੇ ਬਚੇ ਆ, ਅਕਾਲੀ ਜਾਂ ਬਾਕੀ ਸਾਰੇ ਨਹੀਂ, ਇੱਕ ਇੱਕੋ ਪੇਜ ਤੇ ਕਿਉਂ ਨੇ? ਕਿਉਂਕਿ ਇਹਨਾਂ ਦੇ ਫਾਈਨੈਂਸਰ ਕੌਣ ਨੇ? ਜਿਹੜੇ ਪੰਜਾਬ ਦੇ ਵਿੱਚ ਪੈਸਾ ਜਨਰੇਟ ਕਰ ਰਹੇ ਨੇ ਲੋਕਾਂ ਦੀ ਜ਼ਿੰਦਗੀ ਦੇ ਉੱਤੇ, ਉਹ ਲੋਕ ਇਹਨਾਂ ਨੂੰ ਪੈਸਾ ਦਿੰਦੇ ਨੇ। ਕੀ ਮੈਨੂੰ ਦੱਸੋ, ਲੋਕ ਸਭਾ 'ਚ ਬਿੱਲ ਪਾਸ ਹੋਇਆ, ਵਿਧਾਨ ਸਭਾ 'ਚ ਹੋਇਆ, ਕੋਈ ਬੰਦਾ ਬੋਲਿਆ?
ਲੋਕਾਂ ਦੇ ਰਿਪਰੈਜ਼ੈਂਟੇਟਿਵ ਨੇ, ਇਹ ਬੋਲਦੇ ਕਿਉਂ ਨਹੀਂ ਉੱਥੇ? ਆ ਇੱਥੇ ਅਸੀਂ ਬੈਠੇ ਸੀ, ਹੁਣ ਗੁਰੂ ਘਰ ਚ ਇਕੱਠ ਕੀਤਾ ਹੈਗਾ, ਇਤਿਹਾਸਕ ਗੁਰੂ ਘਰ ਹੈ ਜੰਡ ਸਾਹਿਬ ਜੀ, ਉੱਥੇ ਇੱਕ ਪਾਰਟੀ ਵਾਲੇ ਆ ਗਏ ਜੀ, ਅਸੀਂ ਨਾਲ ਹੈ। ਮੈਨੂੰ ਤਾਂ ਹੀ ਗੁੱਸਾ ਚੜਿਆ, ਮੈਂ ਪੁੱਛਿਆ, ਮੈਂ ਕਿ ਨਾਲ ਕਿਹੜੀ ਗੱਲ ਚੋਂ ਹੈ? ਅਸੈਂਬਲੀ 'ਚ ਕਿਉਂ ਨਹੀਂ ਬੋਲਦੇ? ਪਾਰਲੀਮੈਂਟ 'ਚ ਕਿਉਂ ਨਹੀਂ ਬੋਲਦੇ? ਇੱਥੇ ਨਾਲ ਆ ਕੇ ਬਹਿ ਜਾਂਦੇ ਹੋ, ਨਾਲ ਹੈ, ਨਾਲ ਹੈ, ਕਿਹੜੀ ਗੱਲ 'ਚ ਨਾਲ ਹੈ? ਆ ਚੰਨੀ ਰੌਲਾ ਪਾਉਂਦਾ ਰਹਿੰਦਾ ਹੈ ਕਿ ਆ ਭਗਵੰਤ ਨੂੰ ਤਾਂ ਪਤਾ ਨਹੀਂ, ਖੇਤਾਂ ਦਾ ਨਹੀਂ ਪਤਾ। ਤੈਨੂੰ ਪਤਾ ਸੀ ਖੇਤਾਂ ਦਾ, ਤੂੰ ਮਿਨਿਸਟਰ ਸੀ। ਸਵੇਰ 7 ਵਜੇ ਰਜਿਸਟਰੀ ਕਿ 7 ਵਜੇ ਹੋਈ, 8 ਵਜੇ ਰਜਿਸਟਰੀ ਕਿਵੇਂ ਹੋ ਗਈ? ਆ 8:30 ਪਹੁੰਚੇ, ਉਦੋਂ ਪਹਿਲਾਂ ਪਹਿਲਾਂ ਕਰਤੀ।
ਬੋਲੀ ਵੀ ਹੋਈ ਆ ਜੀ।
ਆ ਕੇ ਜਵਾਬ ਦੇਊਗਾ ਇੱਥੇ ਖੜ ਕੇ ਚੰਨੀ ਕਿ ਆ ਮੈਂ ਸ਼ੇਰਾ ਇੱਕ ਦੱਸੀ ਲੈ ਵੀ ਆ ਜਿਹੜੀ ਜਗ੍ਹਾ ਹੈ, ਇੱਕ ਗੱਲ ਮੈਨੂੰ ਵੇਚਤੀ।
ਬੋਲੀ ਦਿੱਤੀ ਇੱਕ ਵੇਚਤੀ ਜੀ।
ਇੱਕ ਗੱਲ ਦੱਸਿਓ ਜੇ, ਇਹਨਾਂ ਚੋਂ ਕਿਸੇ ਮਿਨਿਸਟਰ ਨੂੰ, ਕਿਸੇ ਐਮਐਲਏ ਨੂੰ ਪੁੱਛ ਲਿਓ ਜੇ, ਫੈਕਟਰੀ ਵਾਲੇ ਤਾਂ ਬਾਅਦ ਚ ਪੁੱਛਾਂਗੇ, ਜੇ ਫੈਕਟਰੀ ਗੰਦ ਪਾਊਗੀ ਇਹ ਲੋਕ ਉਹਦੇ ਜ਼ਿੰਮੇਦਾਰ ਹੋਣਗੇ? ਔਰ ਜਿਨ੍ਹਾਂ ਨੇ ਉਹ ਰੂੜਿਆਂ ਵਾਲੀ ਫੈਕਟਰੀ ਲਵਾਈ ਆ, ਹਮੀਰੇ ਵਾਲੀ ਲਵਾਈ ਆ, ਬੁੱਢੇ ਨਾਲੇ ਚ ਲੁਧਿਆਣੇ ਦੀਆਂ ਜਿੰਨੀਆਂ ਫੈਕਟਰੀਆਂ ਨੇ, ਅਨੰਦਪੁਰ ਸਾਹਿਬ ਚ ਉੱਤੋਂ ਪੈ ਰਿਹਾ ਜਿਹੜਾ, ਕੀ ਇਹ ਉਹਦੇ ਜ਼ਿੰਮੇਦਾਰ ਹਨ? ਜੇ ਹਨ ਤਾਂ ਇਹ ਦੱਸ ਦੇਣ, ਅਸੀਂ ਘਰੋਂ ਘਰੀ ਬਹਿ ਜਾਂਗੇ, ਸਾਨੂੰ ਕੋਈ ਲੋੜ ਨਹੀਂ ਸਮਾਜ ਸੇਵਾ ਕਰਨ।
ਜੇ ਹੁਣ ਉਹਨਾਂ ਨੇ ਕਹਿ ਤਾ, ਜੇ ਹੁਣ ਉਹਨਾਂ ਨੇ ਕਹਿ ਤਾ ਵੀ ਅਸੀਂ ਜ਼ਿੰਮੇਵਾਰ ਹਾਂ ਬਾਈ।
ਕਿਵੇਂ ਜ਼ਿੰਮੇਵਾਰ? ਕਿਵੇਂ ਨੇ? ਕਿਵੇਂ ਜ਼ਿੰਮੇਵਾਰ ਨੇ?
ਵੀ ਜੇ ਇਹ ਫੈਕਟਰੀ ਗੰਦ ਪਾਉਂਗੇ ਅਸੀਂ ਜ਼ਿੰਮੇਵਾਰ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਨਹੀਂ ਨਹੀਂ, ਮੈਂ ਪੁੱਛਦਾ ਹਾਂ, ਜੇ ਮੰਨ ਲਓ ਕਹਿੰਦੇ ਨੇ, ਉਹਨਾਂ ਨੂੰ ਕਿ ਜਿਹੜੀਆਂ ਪਹਿਲੀਆਂ ਲੱਗੀਆਂ ਤੁਹਾਡੇ ਰਾਜਾਂ 'ਚ, ਉਹਨਾਂ ਬਾਰੇ ਕੀ ਖਿਆਲ ਹੈ? ਅਗਲਾ ਗੱਲ ਆ ਵੀ ਪੁੱਛ ਲਿਓ ਜੀ, ਉਹਦੀ ਜ਼ਿੰਮੇਵਾਰੀ ਤੁਹਾਡੀ ਹੈ ਕਿ ਨਹੀਂ, ਜਿਨ੍ਹਾਂ ਨੇ ਮਨਜ਼ੂਰੀ ਦਿੱਤੀ ਹੈ? ਮਨਜ਼ੂਰੀ ਦਿੱਤੀ ਹੈ ਕਿ ਨਹੀਂ ਦਿੱਤੀ? ਜੇ ਮਨਜ਼ੂਰੀ ਦਿੱਤੀ ਹੈ ਤਾਂ ਫਿਰ ਉਹਦੇ ਜ਼ਿੰਮੇਦਾਰ ਹੋਏ ਕਿ ਨਹੀਂ ਹੋਏ? ਜਿਹੜਾ ਬੰਦਾ ਉਦੋਂ ਦਾ ਮੁੱਖ ਮੰਤਰੀ ਸੀ, ਚਾਹੇ ਉਹ ਪ੍ਰਕਾਸ਼ ਸਿੰਘ ਬਾਦਲ ਹੋਣ, ਚਾਹੇ ਅਮਰਿੰਦਰ ਸਿੰਘ ਹੋਣ, ਚਾਹੇ ਚੰਨੀ ਹੋਵੇ, ਚਾਹੇ ਭਗਵੰਤ ਮਾਨ ਹੋਵੇ, ਕੀ ਇਹ ਜ਼ਿੰਮੇਦਾਰ ਹਨ ਜਾਂ ਨਹੀਂ ਹਨ ਉਸ ਗੱਲ ਦੇ? ਖੁਦ ਦੱਸ ਦੇਣ।
ਅਸਲ ਮੈਂ ਤੁਹਾਨੂੰ ਦੱਸਦਾ, ਇਸ ਏਰੀਏ 'ਚ ਨਾ 20 ਫੁੱਟ ਤੇ ਪਾਣੀ ਆ।
ਨਹੀਂ
ਨਾ ਜੀ, 7
5 ਫੁੱਟ ਤੇ ਪਾਣੀ ਹੈ। ਤੁਸੀਂ ਦੇਖੋ ਏਰੀਆ ਬਚੂਗਾ ਕਿਵੇਂ? ਸੇਮ ਵਾਲਾ ਏਰੀਆ, ਇੰਨੀ ਖੂਬਸੂਰਤ ਧਰਤੀ ਯਾਰ, ਕਮਾਲ ਦੀ ਧਰਤੀ ਹੈ। ਇੱਕ ਪਾਸੇ ਨਹਿਰ ਆ, ਦਰਿਆ, ਕਿੰਨੀ ਉਪਜਾਊ ਧਰਤੀ, ਜਿੰਨੀ ਮਰਜ਼ੀ ਫਸਲ ਪੈਦਾ ਕਰ। ਦੂਜੀ ਗੱਲ ਖਲੀ ਸਿਆ, ਮੇਰੀ ਗੱਲ ਸੁਣੋ, ਜਿਹੜਾ ਇਹ ਵਾਰ-ਵਾਰ ਗੱਲ ਉਠਾਈ ਜਾ ਰਹੀ ਹੈ ਵੀ ਇਹ ਇੰਡਸਟਰੀਆਂ ਦੇ ਖਿਲਾਫ ਹੈ, ਫੈਕਟਰੀਆਂ ਦੇ ਖਿਲਾਫ ਹੈ, ਇਹ ਵਿਰੋਧ ਕਰਦੇ ਆ। ਅਸੀਂ ਕਹਿੰਦੇ ਜ਼ਿੰਦਗੀ ਨਾਲੋਂ ਕੋਈ ਕੀਮਤੀ ਚੀਜ਼ ਹੈ? ਜ਼ਿੰਦਗੀ ਦਾ ਕੋਈ ਬਦਲ ਹੈਗਾ? ਫੈਕਟਰੀਆਂ ਦੇ ਹਜ਼ਾਰਾਂ ਬਦਲ ਹੈ। ਪੰਜਾਬ 'ਚ ਕਿੰਨੀਆਂ ਕੁ ਫੈਕਟਰੀਆਂ ਸੀ ਤੋਂ 50 ਸਾਲ ਪਹਿਲਾਂ? ਉਦੋਂ ਪੰਜਾਬ ਇੱਕ ਨੰਬਰ ਤੇ ਸੀਗਾ। ਅੱਜ ਤਾਂ ਹਜ਼ਾਰਾਂ ਫੈਕਟਰੀਆਂ ਲਾ ਕੇ ਪੰਜਾਬ ਡੋਬਤਾ ਤੁਸੀਂ। ਸਾਡੇ ਲਈ ਫੈਕਟਰੀਆਂ ਦੀ ਲੋੜ ਨਹੀਂ ਪੰਜਾਬ ਨੂੰ। ਪੰਜਾਬ ਦੀ ਧਰਤੀ ਦੇ ਵਿੱਚੋਂ ਜਿੱਦਾਂ ਮਰਜ਼ੀ ਤੁਸੀਂ ਅੰਨ ਪੈਦਾ ਕਰਕੇ, ਅਨਾਜ ਪੈਦਾ ਕਰਕੇ ਪੂਰੀ ਦੁਨੀਆ ਨੂੰ ਦੇ ਸਕਦੇ ਹੋ, ਪੂਰੀ ਦੁਨੀਆ ਨੂੰ ਰਜਾ ਸਕਦੀ ਹੈ ਧਰਤੀ। ਪਰ ਉਹ ਧਰਤੀ ਨੂੰ ਜਾਣਬੁੱਝ ਕੇ ਸਾਜ਼ਿਸ਼ ਦੇ ਤਹਿਤ ਇਹ ਜ਼ਹਿਰਾਂ ਪਾ ਕੇ ਮਾਰਿਆ ਜਾ ਰਿਹਾ। ਕੀ ਗਰੀਬ ਮਜ਼ਦੂਰ ਜਿਹਦੇ ਗੱਲ ਕਰ ਰੁਜ਼ਗਾਰ ਮਿਲੂਗਾ, ਕੀ ਉਹ ਇਹ ਜ਼ਹਿਰਾਂ ਪੀ ਕੇ ਨਹੀਂ ਮਰ ਰਿਹਾ? ਤਕੜਾ ਤਾਂ ਮਾੜਾ ਮੋਟਾ ਚੰਗਾ ਪਾਣੀ ਪੀ ਲੂ, ਕਿਤੋਂ ਹੋਰ ਲਿਆ ਕੇ ਪੀ ਲੂਗਾ, ਗਰੀਬ ਨੇ ਤਾਂ ਇਹੀ ਪਾਣੀ ਪੀਣਾ।
ਤੈਨੂੰ ਇੱਕ ਹੋਰ ਗੱਲ ਦੱਸਾਂ, ਆਹ ਬੰਦੇ ਜਿਹੜੇ ਖੜੇ ਨੇ ਨਾ, ਇਹ ਸਾਡੀਆਂ ਗੱਲਾਂ ਸੁਣ ਕੇ ਘੱਟ ਆਏ ਨੇ। ਇਹ ਜ਼ਿਆਦਾਤਰ ਪਤਾ ਕਿਉਂ ਆਏ ਆ? ਆਹ ਨਾਲ ਇੱਕ ਫੈਕਟਰੀ ਆ ਗੜ੍ਹਸ਼ੰਕਰ ਦੇ ਨਾਲ ਹੀ ਹੈ ਇੱਥੇ, ਸ਼ੈਲਾ ਖੁਰਦ ਦਾ, ਉਹਦੇ ਨੇੜੇ ਤੇੜੇ ਪਿੰਡਾਂ ਦਾ ਜੋ ਸਤਿਆਨਾਸ਼ ਕੀਤਾ ਹੈ ਨਾ, 12 ਪਿੰਡ ਰੈੱਡ ਜ਼ੋਨ ਚ ਆ ਗਏ, ਉਹਨਾਂ ਦਾ ਪਾਣੀ ਦਾ ਸਤਿਆਨਾਸ਼ ਹੋ ਗਿਆ।
12 ਪਿੰਡ ਰੈੱਡ ਜ਼ੋਨ ਚ ਆ।
ਕੀ ਹੋ ਰਿਹਾ? ਉਹ ਜਿਹੜੇ ਅਖਾੜਾ ਪਿੰਡ 'ਚ ਬੈਠੇ ਨੇ 1.5 ਸਾਲ ਦੇ, ਕਿਉਂ ਬੈਠੇ ਨੇ? ਨੇੜੇ ਤੇੜੇ ਸਾਰਿਆਂ ਨੂੰ ਪਤਾ ਲੱਗ ਗਿਆ ਕਿ ਜ਼ਹਿਰ ਪੈ ਰਿਹਾ। ਸਭ ਤੋਂ ਦੁੱਖ ਦੀ ਗੱਲ ਕੀ ਹੈ ਕਿ ਜਿਹੜੇ ਬੰਦੇ ਸੋ ਕਾਲਡ ਲੀਡਰ ਹੁੰਦੇ ਨੇ, ਜਿਨ੍ਹਾਂ ਨੂੰ ਪਹਿਲਾਂ ਪਤਾ ਲੱਗੇ, ਉਹਨਾਂ ਨੂੰ ਬਾਅਦ 'ਚ ਵੀ ਨਹੀਂ ਪਤਾ ਲੱਗ ਰਿਹਾ। ਮੈਂ ਇੱਕ ਗੱਲ ਆ ਨਾ, ਤੁਸੀਂ ਮੱਕੀ ਦੀ ਐਮਐਸਪੀ ਲਈ ਫਿਰਦੇ ਹੋ ਰਾਣਾ ਜੀ, ਇੱਥੇ ਕੀ ਲਵਾ ਰਹੇ ਹੋ? ਔਰ ਤੁਹਾਡੀ ਆਪਦੀ ਫੈਕਟਰੀ ਵੀ ਮੈਂ ਲਦਾਉਣਾ, ਉੱਥੇ ਵੀ ਜਲਵਾ ਹੈ। ਇਹ ਕੀ ਹੋ ਰਿਹਾ ਹੈ? ਲੋਕਾਂ ਦੀ ਜ਼ਿੰਦਗੀ ਜ਼ਰੂਰੀ ਹੈ ਜਾਂ ਨਹੀਂ ਜ਼ਰੂਰੀ ਹੈ? ਜਿਹੜੀ ਇਹਨੇ ਹੁਣ ਇੱਕ ਮੈਨੂੰ ਹੋਰ ਦੱਸਿਓ ਜੀ, ਤੁਸੀਂ ਇੱਕ ਗੱਲ ਕਹੀ ਫੈਕਟਰੀਆਂ ਵਾਲੀ, ਕੀ ਇਹ ਫੈਕਟਰੀਆਂ ਇੰਗਲੈਂਡ ਨਹੀਂ ਗਈਆਂ ਥੱਲੇ?
ਹੈਗੀਆਂ।
ਕੀ ਇਹ ਫੈਕਟਰੀਆਂ ਯੂਰਪ 'ਚ ਨਹੀਂ, ਬਾਕੀ 'ਚ? ਕੀ ਅਮਰੀਕਾ ਨਹੀਂ, ਕੈਨੇਡਾ ਨਹੀਂ? ਕੀ ਉਹਨਾਂ ਦਾ ਪਾਣੀ ਇਹੋ ਜਿਹਾ? ਆ ਨਾਲ ਵੇਖ ਲਓ ਜਾ ਕੇ, ਸਾਰੇ ਪੰਜਾਬ 'ਚ ਵੇਖ ਲਓ, ਕੀ ਉਹਨਾਂ ਦਾ ਪਾਣੀ ਇਹੋ ਜਿਹਾ? ਮੈਂ ਦਰਿਆਵਾਂ ਦੀ ਗੱਲ ਕਰ ਰਿਹਾ, ਥੱਲੜਾ ਧਰਤੀ ਵਾਲਾ ਤਾਂ ਭੁੱਲ ਹੀ ਜਾਓ। ਕੀ ਉੱਥੇ ਫੈਕਟਰੀਆਂ ਨਹੀਂ ਗਈਆਂ? ਕੀ ਉਹ ਫੈਕਟਰੀਆਂ ਦੇ ਵਿੱਚੋਂ ਸਭ ਤੋਂ ਜ਼ਿਆਦਾ, ਅਸੀਂ ਤਾਂ ਕਿਸੇ ਗਿਣਤੀ 'ਚ ਹੀ ਨਹੀਂ ਆਉਂਦੇ। ਅਮਰੀਕਾ ਦੀ ਕਿੰਨੇ ਦੀ ਇਕਨੋਮੀ ਹੈ, ਕਿੰਨੇ ਟ੍ਰਿਲੀਅਨ ਦੀ ਹੈ? ਯੂਰਪ ਦੀ ਕਿੰਨੇ ਦੀ ਹੈ? ਅਸੀਂ ਕਿਸੇ ਗਿਣਤੀ 'ਚ ਨਹੀਂ। ਮਸਲਾ ਕੀ ਹੋ ਰਿਹਾ? ਤੁਹਾਨੂੰ ਮੈਂ ਇੱਕ ਕਲੀਅਰ ਕੱਟ ਗੱਲ ਕਹਿਣਾ, ਦੁਨੀਆ ਦਾ ਜੋ ਕਚਰਾ ਹੈ, ਪਹਿਲਾਂ ਉਹ ਸਿੱਟਦੇ ਸੀ ਹਿੰਦੁਸਤਾਨ 'ਚ, ਹੁਣ ਦੁਨੀਆ ਤੇ ਹਿੰਦੁਸਤਾਨ ਦਾ ਕਚਰਾ ਸਿੱਟਿਆ ਜਾ ਰਿਹਾ ਪੰਜਾਬ 'ਚ, ਕਿਉਂਕਿ ਪੰਜਾਬ ਨੂੰ ਮਾਰਨ ਦੀ ਨੀਅਤ ਹੈ।
ਉਹ ਕਹਿੰਦੇ ਸਾਡੇ ਕੋਲ ਸੀਚੇਵਾਲ ਸਾਹਿਬ, ਉਹਨਾਂ ਦੀ ਸੋਚ ਵਿਗਿਆਨਿਕ ਆ ਤੇ ਉਹ ਸੰਤ।
ਸੀਚੇਵਾਲ ਸਾਹਿਬ ਇੱਧਰ ਨੂੰ ਲੁਧਿਆਣੇ ਤੋਂ ਇੱਧਰ ਭੁਖੜੀ ਪਿੰਡ ਆ, ਉੱਥੇ ਆ ਕੇ ਬਹਿ ਗਿਆ। ਉੱਥੇ ਪੈਰ ਧੋਈ ਜਾਂਦਾ, ਕੁਰਸੀ ਡਾਹੀ ਬੈਠਾ। ਬਲੀਪੁਰ ਕਿਉਂ ਨਹੀਂ ਜਾਂਦਾ ਸੀਚੇਵਾਲ, ਜਿੱਥੋਂ ਗਾਹਾਂ ਗੰਦ ਪੈਂਦਾ? ਹੋਰ ਸੁਣੋ, ਚਮਕੌਰ ਸਾਹਿਬ ਦਾ ਜਿੰਨਾ ਸ਼ਹਿਰ ਦਾ ਸੀਵਰੇਜ ਆ, ਸਾਰਾ ਬੁੱਢੇ ਦਰਿਆ ਰਾਹੀਂ ਸਤਲੁਜ ਚ ਪੈਂਦਾ।
ਨਹਿਰ 'ਚ ਵੀ ਗਿਰਦਾ ਜੀ।
ਰੋਪੜ ਦਾ ਨਹਿਰ 'ਚ ਵੀ ਪੈਂਦਾ।
ਉਹ ਹੁਣੇ ਮੌਕਾ ਦਿਖਾ ਦਿੰਦੇ।
ਰੋਪੜ ਦਾ ਵੀ, ਅਨੰਦਪੁਰ ਸਾਹਿਬ ਦਾ ਵੀ, ਸਾਰਾ ਜਿੰਨਾ ਲੋਕਾਂ ਦਾ ਟੱਟੀ ਪਿਸ਼ਾਬ ਆ, ਗੋਹਾ ਮੂਤ ਆ ਪਸ਼ੂਆਂ ਦਾ, ਸਾਰਾ ਜਾਂ ਨਹਿਰ 'ਚ ਤੇ ਜਾਂ ਦਰਿਆ 'ਚ ਪੈਂਦਾ।
ਇੱਕ ਹੋਰ ਗੱਲ ਲੱਖੇ, ਪਤਾ ਕੀ ਹੁੰਦਾ, ਤੁਸੀਂ ਵੀ ਸਤਨਾਮ ਖਿਆਲ ਰੱਖਿਓ ਜੇ, ਇਹ ਸੀਚੇਵਾਲ ਨੂੰ ਅੱਗੇ ਕਰਕੇ ਨਾ ਲੜਾਈ ਨੂੰ ਛੋਟਾ ਕਰਨਾ ਚਾਹੁੰਦੇ ਨੇ ਕਿ ਦੇਖੋ ਜੀ, ਇਹ ਤਾਂ ਇੱਕ ਆਦਮੀ ਨਾਲ ਦੂਜੇ ਚਾਰ ਲੋਕਾਂ ਦਾ ਰੌਲਾ ਹੈ। ਸੀਚੇਵਾਲ ਉਹਨਾਂ ਦਾ ਰਿਪਰੈਜ਼ੈਂਟੇਟਿਵ ਆ। ਅਸੀਂ ਸੀਚੇਵਾਲ ਛੱਡੋ, ਇਹ ਜੇ ਵੀ ਫਿਰਦੇ ਨੇ, ਸੀਚੇਵਾਲ ਨਹੀਂ, ਇਹ ਪੰਜਾਬ ਗਵਰਨਮੈਂਟ ਹੈ ਔਰ ਹਿੰਦੁਸਤਾਨ ਦੀ ਗਵਰਨਮੈਂਟ ਹੈ ਔਰ ਇੱਕ ਵਰਲਡ ਦਾ ਸਿਸਟਮ ਹੈ। ਹੋ ਕੀ ਰਿਹਾ ਕਿ ਜਿਹੜਾ ਬੰਦਾ ਨਹੀਂ ਬੋਲਦਾ ਜਾਂ ਜਿਹੜਾ ਬੰਦਾ ਜ਼ਿਆਦਾ ਬੋਲਦਾ, ਉਹਨਾਂ ਦੋਵਾਂ ਬੰਦਿਆਂ ਤੇ ਅਟੈਕ ਹੁੰਦਾ ਹੈ। ਅਸੀਂ ਪਹਿਲਾਂ ਜ਼ਿਆਦਾ ਬੋਲਦੇ ਸੀ, ਸਾਡੀ ਉਹ ਤੜ ਨੂੰ ਮਾਰਨ ਦੀ ਕੋਸ਼ਿਸ਼ ਹੈ। ਆ ਗੁਰੂ ਗੋਬਿੰਦ ਸਿੰਘ ਮਾਰਗ ਜਾ ਰਿਹਾ ਨੇੜਿਓਂ, ਇਹ ਚਮਕੌਰ ਸਾਹਿਬ ਉਹ ਹੈ ਜਿੱਥੇ ਆ ਕੇ ਕਿਹੋ ਜਿਹੀ ਦੁਨੀਆ ਦੇ ਵਿੱਚ ਇਹੋ ਜਿਹੀ ਲੜਾਈ ਕਿਤੇ ਨਹੀਂ ਲੜੀ ਗਈ ਕਿ 40 ਸਿੰਘ, ਕਿੰਨੀ ਫੌਜ ਸੀ, ਜਿੰਨੀ ਮਰਜ਼ੀ ਗਿਣ ਲਓ, 10 ਲੱਖ ਤਾਂ ਨੇ, ਜਿੰਨੀ ਵੀ ਹੋਊਗੀ, ਉਹ ਲੜੇ ਨਾ। ਲੜਨਾ ਅਹਿਮ ਨਹੀਂ, ਲੜਨ ਦਾ ਇਰਾਦਾ ਹੋਣਾ ਅਹਿਮ ਹੈ। ਇਹ ਉਸ ਇਰਾਦੇ ਨੂੰ, ਖਾਲੀ ਉਸ ਇਰਾਦੇ ਨੂੰ ਮਾਰਨਾ ਚਾਹੁੰਦੇ।
ਤੂੰ ਵੀ ਇਹ ਕਵਰੇਜ ਕੀਤੀ ਸੀ, ਮੈਂ ਹੀ ਬੋਲ ਕੇ ਗਿਆ ਸੀ। ਰੋਪੜੋਂ ਸ਼ੁਰੂ ਹੋ ਚੱਲ ਦੋਰਾਹੇ ਤੱਕ, 100 ਠੇਕਾ ਹੈ।
ਹਾਂ, ਹੈਗਾ ਗ੍ਰੀਨ ਬੈਲਟ 'ਚ ਹੋਈ ਹੈ।
ਨਹਿਰ ਦੇ ਉੱਤੇ ਜਮਾ ਕੋਈ ਮਨਜ਼ੂਰੀ ਨਹੀਂ, ਕੋਈ ਪ੍ਰਵਾਨਗੀ ਨਹੀਂ, ਕੱਖ ਨਹੀਂ। ਡੀਐਫਓ ਕਹਿੰਦਾ ਅਸੀਂ ਤਾਂ ਲਿਖ ਕੇ ਦੇ ਚੁੱਕੇ ਹਾਂ ਸਰਕਾਰ ਨੂੰ, ਪੁਲਿਸ ਮਦਦ ਲਈ ਵੀ ਚਿੱਠੀਆਂ ਵੀ, ਨੋਟਿਸ ਵੀ ਕੱਢ ਚੁੱਕੇ ਵੀ ਠੇਕੇ ਠਾਓ, ਬੰਦ ਕਰੋ, ਕੋਈ ਨਹੀਂ ਸੁਣਦਾ।
ਇੱਕ ਹੋਰ ਗੱਲ ਦੱਸੀ, ਇਹੋ ਜਿਹੇ ਲੀਡਰ ਸਾਡੇ ਲੀਡਰ ਹੋਣੇ ਚਾਹੀਦੇ ਆ ਜੋ ਸਮਾਜ ਨੂੰ ਵੰਡਣ ਦੀ ਕੋਸ਼ਿਸ਼ ਕਰਨ? ਆਹ ਤੁਹਾਨੂੰ ਪਿੰਡਾਂ ਵਾਲਿਆਂ ਨੇ ਦੱਸਤਾ ਇੱਥੇ ਸ਼ਰਾਬ ਪਿਆਈ ਜਾ ਰਹੀ ਹੈ 7 ਦਿਨਾਂ ਦੀ।
ਬਾਈ ਜੀ, ਇਹੀ ਗੱਲ ਤੁਹਾਡੇ ਤੇ ਵੀ ਆਉਂਦੀ, ਤੁਸੀਂ ਲੀਡਰਾਂ ਦੀ ਗੱਲ ਕਰਦੇ ਹੋ, ਅੱਜ ਤੁਸੀਂ ਵੀ ਲੀਡਰ ਦੇ ਤੌਰ ਤੇ ਵਿਚਰ ਰਹੇ ਹੋ। ਉਹ ਇਹ ਕਹਿ ਰਹੇ ਆ, ਉਹ ਕਹਿੰਦੇ ਜੇ ਇਹ ਸੱਚਮੁੱਚ ਅਜਿਹਾ ਹੁੰਦਾ, ਰਾਜਨੀਤੀ ਤੋਂ ਉੱਤੇ ਉੱਠ ਕੇ ਬਹੁਤ ਸਾਰੇ ਰਾਜਨੀਤਿਕ ਲੋਕਾਂ ਨੇ ਵੀ ਆ ਜਾਣਾ ਸੀਗਾ ਬਈ ਇਹ ਲੋਕ ਮੂਹਰੇ ਹੋਏ ਹੋਏ, ਇਹਨਾਂ ਤੋਂ ਬਚੋ।
ਖਾਲੀ ਇਹਦਾ ਜਵਾਬ ਲੈ ਲੈ ਬਾਈ ਦਾ, ਫੇਰ ਨਹੀਂ ਯਾਰ ਮੈਂ ਗੱਲ ਭੁੱਲ ਜੂਗਾ, ਸੁਣ ਲਾ ਯਾਰ, ਸੁਣ ਲਾ।
ਪਹਿਲਾਂ ਲੱਖੇ ਸੁਣ ਲਓ, ਮੈਂ ਦੱਸ ਦਿੰਦਾ ਇਹ ਗੱਲ, ਮੈਂ ਦੱਸ ਦਿੰਦੇ, ਦੱਸ ਦਿੰਦੇ, ਦੱਸ ਦਿੰਦੇ।
ਅਸੀਂ ਸੱਦਾ ਲੀਡਰ ਬੇਈਮਾਨ ਹੈ, ਗਦਾਰ ਆ। ਲੋਕ ਨਖਿੱਧ ਆ, ਨਿਕੰਮੇ ਆ, ਲਾਲਚੀ ਆ, ਖੁਦਗਰਜ਼ ਆ। ਲੋਕਾਂ ਦਾ ਇਹ ਹਾਲ ਆ। ਤੁਹਾਨੂੰ ਮੈਂ ਇਹ ਕਿਉਂ ਹੋ ਰਿਹਾ ਹਾਲਾਤ? ਇੱਥੇ ਇਸ ਪਿੰਡ 'ਚ ਕੋਈ ਵੀ ਲੀਡਰ ਆ ਜੇ, ਕਿਸੇ ਵੀ ਪਾਰਟੀ ਦਾ ਆ ਜੇ, ਜਿੰਨੇ ਉਹਦੇ ਝੋਲੀ ਚੁੱਕ ਹੈ।
ਫਿਰ ਉਹਨਾਂ ਨੂੰ ਕਿਉਂ ਬਚਾ ਰਹੇ ਹੋ ਖੁਦਗਰਜ਼ਾਂ ਨੂੰ ਬਾਈ?
ਹੈਂ?
ਜੇ ਲੋਕ ਨਿਕੰਮੇ ਲਾਲਚੀ, ਤੁਸੀਂ ਕਿਉਂ ਬਚਾ ਰਹੇ ਹੋ?
ਆਹ ਕੌਣ ਖੜੇ ਆ? ਆਹ ਕੌਣ ਖੜੇ ਆ?
ਅਸੀਂ ਤਾਂ ਬਹੁਤ ਛੋਟੇ ਆ, ਅਸੀਂ ਤਾਂ ਬਹੁਤ ਛੋਟੇ ਆ ਇਸ ਗੱਲ ਦੇ ਵਿੱਚ।
ਆਹ ਕੌਣ ਖੜੇ ਆ? ਪਹਿਲੇ ਆਹ ਕੌਣ ਖੜੇ ਆ?
ਮੈਂ ਬਾਰ-ਬਾਰ ਬਹੁਤ ਵਾਰੀ ਪਹਿਲਾਂ ਵੀ ਗੱਲ ਕੀਤੀ ਹੈ ਵੀ ਅਸੀਂ ਤਾਂ ਉਹਨਾਂ ਦੇ ਪੈਰਾਂ ਦੇ ਧੂਲ ਦੇ ਬਰਾਬਰ ਵੀ ਨਹੀਂ। ਕੀ ਇਹ ਲੋਕ ਗੁਰੂ ਸਾਹਿਬ ਨਾਲ ਖੜ ਗਏ ਸੀ?
ਨਾਲ ਖੜ ਗਏ ਸੀ। ਕਿੰਨੇ ਬੰਦੇ ਸੀ ਜਦੋਂ ਇੱਥੋਂ ਚਮਕੌਰ ਸਾਹਿਬ ਤੋਂ ਚੱਲੇ ਆ?
ਫਿਰ ਗੁਰੂ ਸਾਹਿਬ ਘਰੇ ਬਹਿ ਗਏ ਸੀ।
ਚਮਕੌਰ ਸਾਹਿਬ ਦੀ ਜਦੋਂ ਲੜਾਈ ਹੁੰਦੀ ਹੈ, ਪਹਿਲਾਂ ਇੱਥੇ ਤਾਂ ਇੱਥੇ ਆਏ ਸੀ ਨਾ ਤਾੜੀ ਮਾਰ ਕੇ ਗੁਰੂ ਸਾਹਿਬ, ਇਹ ਤੋਂ ਬਾਅਦ ਖਿਦਰਾਣੇ ਗਏ ਆ।
ਦੋ ਸਿੰਘ ਸੀ, ਹਾਂ,
ਕਿੰਨੇ ਲੋਕ ਨਾਲ ਸੀ?
ਦੋ ਸਿੰਘ ਸੀ ਇੱਥੋਂ।
ਕਿੰਨੇ ਬੰਦੇ ਸੀ?
ਨਾ ਦੋ ਦੋ ਬੰਦੇ।
ਹੁਣ ਮੈਂ ਪਤਾ ਕਿਉਂ ਕਹਿ ਰਿਹਾ, ਅਸੀਂ ਉਹਨਾਂ ਦੇ ਨੇੜੇ ਤੇੜੇ ਵੀ ਨਹੀਂ, ਅਸੀਂ ਤਾਂ ਖੈਰ ਚਰਨਾਂ ਦੀ ਧੂਲ ਵੀ ਨਹੀਂ ਗਏ। ਬਟ ਮੈਂ ਕਹਿਣਾ ਕੀ ਚਾਹ ਰਿਹਾ, ਬੰਦਾ ਇੱਕ ਹੀ ਤੁਰਦਾ ਹੁੰਦਾ, ਫਿਰ ਦੋ ਤੁਰਦੇ ਹੁੰਦੇ ਆ। ਅੱਜ ਉਹ ਕਾਫਲਾ ਬਣ ਚੁੱਕਿਆ ਜਿਹਦਾ ਇਹਨਾਂ ਨੂੰ ਦੁੱਖ ਹੈ। ਮੈਂ ਸਿਰਫ ਇੱਕ ਗੱਲ ਪੁੱਛਦਾ, ਮੇਰੀ ਗੱਲ ਤਾਂ ਸੁਣ ਸ਼ੇਰਾ, ਇੱਕ ਮਿੰਟ ਖੜੀ ਲੱਖੇ, ਇੱਕ ਗੱਲ ਪੁੱਛ ਲੈ।
ਅਗਲੀ ਗੱਲ
ਮੈਂ ਨਾ ਕੋਈ ਗੱਲ ਦਾ ਚੱਕਰ ਹੀ ਨਹੀਂ, ਖੜ ਜਾ ਇੱਕ ਮਿੰਟ, ਜਾ ਨਾ ਹੁਣ।
ਮੈਂ ਤੁਸੀਂ ਕਰੋ, ਮੈਂ ਮਾੜਾ ਫੋਨ ਸੁਣ ਲਾ ਆ ਕੇ ਲਾਉਣਾ।
ਮੈਨੂੰ ਇੱਕ ਗੱਲ ਦੱਸੀ ਲਵੀ, ਕੀ ਇਹ ਬੁੱਢਾ ਨਾਲਾ ਜੋ ਹੋ ਰਿਹਾ ਹੈ, ਜੋ ਇਹ ਹੋ ਰਿਹਾ ਹੈ, ਕੀ ਇਹ ਸਾਰੇ ਜਾਣੇ ਉਹਦਾ ਦੋਸ਼ ਦੱਸਣਗੇ ਕਿਹਦੇ ਸਿਰ ਹੈ? ਬੁੱਢੇ ਨਾਲੇ 'ਚ ਜੋ ਹੋ ਰਿਹਾ, ਹੰਸਲਾ ਨਦੀ ਜੋ ਇਤਿਹਾਸਕ ਨਦੀ ਸੀ ਬਰਬਾਦ ਹੋ ਗਈ, ਉਹਦੇ ਬਾਰੇ ਦੱਸਣਗੇ? ਸਤਲੁਜ ਜਿਹਦੇ ਚੋਂ ਅੰਮ੍ਰਿਤ ਛਕਾਇਆ ਗਿਆ, ਜੋ ਅੰਮ੍ਰਿਤ ਅੱਗੇ ਬਿਮਾਰੀਆਂ ਵੰਡ ਰਿਹਾ, ਮੈਂ ਪੰਜਾਬ ਨਹਿਰ ਤੇ ਗਿਆ ਅਬੋਹਰ, ਉਹਦੇ ਬਾਰੇ ਦੱਸਣਗੇ ਉਹ ਜ਼ਹਿਰੀਲੀ ਕਿਵੇਂ ਹੋ ਗਈ? ਕੋਈ ਦੱਸੂਗਾ ਉਹਦੇ ਬਾਰੇ? ਇਹ ਜ਼ਿੰਮੇਵਾਰੀ ਤੋਂ ਭੱਜਣ ਲਈ ਮੈਂ ਨਾ ਸਾਡੀ ਛੱਡ ਦਿਓ ਗੱਲ, ਸਾਡਾ ਤਾਂ ਲੋੜ ਹੀ ਨਹੀਂ। ਮੈਂ ਆਣਾ ਸਾਰੇ ਪੰਜਾਬ ਦਾ ਪਾਣੀ ਆ ਕੇ ਦੱਸ ਦੇਣਗੇ ਕੀ ਇਹ ਸਹੀ ਹੈ। ਇੱਕ ਹੋਰ ਗੱਲ ਥਾ ਜੀ,
ਉਹਨਾਂ ਦੀ ਐਸਓਪੀ ਨੂੰ ਤੋੜਨ ਦੇ ਲਈ ਤੁਹਾਡੇ ਕੋਲ ਕੀ ਚਾਰਾਜੋਈ ਆ ਬਾਈ? ਗੱਲਾਂ ਨਾਲ ਕੁਝ ਨਹੀਂ ਹੋਣਾ, ਕਿਸਾਨ ਆਪਣੇ ਦਮ ਕਰੇ ਮਰੀ, ਪਰ ਕਾਨੂੰਨੀ ਚਾਰਾਜੋਈ, ਟੈਕਨੀਕਲ ਪੁਆਇੰਟ ਕੀ ਨੇ ਤੁਹਾਡੇ ਕੋਲ ਜੀ?
ਮੈਂ ਦੱਸ ਦਿੰਦਾ, ਮੈਨੂੰ ਦੱਸੋ ਜ਼ਿੰਦਗੀ ਦੇ ਵਿੱਚ ਸਭ ਤੋਂ ਜ਼ਰੂਰੀ ਚੀਜ਼ ਕੀ ਹੈ? ਪਾਣੀ ਨਾ।
ਹਾਂਜੀ ਹਾਂ।
ਪਾਣੀ ਦੇ ਤੁਸੀਂ ਟੈਸਟ ਕਰਦੇ ਹੋ, ਆ ਜਿਹੜੇ ਮੈਂ ਸ਼ੈਲਾ ਖੁਰਦ ਦੀ ਗੱਲ ਕਰ ਰਿਹਾ, ਉੱਥੇ TDS ਪਤਾ ਕਿੰਨਾ? 1800, 1000 ਤੇ 1800 ਦੇ ਵਿੱਚ TDS ਹੈ। ਔਰ ਇੱਕ 150 ਤੋਂ TDS ਉੱਤੇ ਵਾਜੇ, ਆ ਯਾਰ ਫੋਨ ਬੰਦ ਕਰੋ, 150 ਤੋਂ ਉੱਤੇ TDS ਵਾਜੇ ਤਾਂ ਉਹ ਜ਼ਿੰਦਗੀ ਲਈ ਖਤਰਨਾਕ ਹੈ। ਮੈਨੂੰ ਇਹ ਦੱਸ ਦੇਣਗੇ ਕਿ ਇਹ TDS ਕੀ ਪਹਿਲਾਂ ਵੀ ਐਂ ਹੀ ਹੁੰਦਾ ਸੀ ਪਾਣੀ ਦਾ?
ਜੇ ਨਹੀਂ ਹੁੰਦਾ ਸੀ ਤਾਂ ਇਹਦਾ ਜ਼ਿੰਮੇਦਾਰ ਕੌਣ ਹੈ? ਕੀ ਆ ਸ਼ੈਲਾ ਖੁਰਦ ਬਾਹਲੀ ਦੂਰ ਨਹੀਂ, ਗੜਸ਼ੰਕਰ। ਮੈਂ ਨਹੀਂ ਕਰ ਰਿਹਾ, ਮੁਕਤਸਰ ਦੀ ਗੱਲ ਕਰ ਰਿਹਾ ਮੈਂ, ਕਿਤੋਂ ਹੋਰ ਦੀ ਗੱਲ ਨਹੀਂ ਕਰ ਰਿਹਾਗਾ। ਕੀ ਇਹ ਗਲਤ ਹੈ ਜਾਂ ਨਹੀਂ ਹੈ? ਜੇ ਇਹ ਸਹੀ ਹੈ ਤਾਂ ਆ ਕੇ ਦੱਸ ਦੇਣ।
ਪੰਜਾਬ ਦੇ ਵਿੱਚ ਇਹੀ ਇੱਕ ਧਰਤੀ ਬਚੀ ਆ ਸਾਡੇ ਕੋਲ। ਲੈ ਦੇਖੀ, ਆ ਦੇਖੋ, ਜਿੱਥੇ 12 ਸਿੰਗੇ ਤੇ ਹੋਰ ਜਾਨਵਰ ਖੜ੍ਹ ਜਾ, ਮੈਨੂੰ ਪਿੱਛੋਂ ਕਰ
12 ਸਿੰਗੇ ਵੀ ਹੈ ਬਾਈ ਜੀ।
ਆ ਦੇਖੀ ਮੋਰ,
ਮੋਰ,
ਵੀਡੀਓ ਤਾਂ ਤੁਹਾਨੂੰ ਹੈਗੀਆਂ ਦਿਖਾ ਦੂੰਗਾ, ਲੋਕਾਂ ਨੇ ਡਰ ਜਾਣਾ ਜਿਹੜੇ ਜਾਨਵਰ
ਹਾਂ
ਹਿਰਨਾਂ ਦੀਆਂ ਡਾਰਾਂ
ਉਰੇ ਰਹਿੰਦੇ ਆ।
ਚੀਤੇ ਵੀ ਹੈਗੇ ਆ।
ਫਿਰਦੀਆਂ ਨੇ ਹਿਰਨਾਂ ਦੀਆਂ।
ਐਸ ਏਰੀਏ 'ਚ ਨਾ ਇਹ ਸਾਰਾ ਉਜਾੜਾ ਹੋਣਾ, ਇਹ ਸਾਰਾ ਜੰਗਲ ਉੱਜੜ ਜਾਣਾ।
ਵੀਡੀਓ ਬਣੀਆਂ ਹੋਈਆਂ ਜੀ ਉਹ।
ਨਹੀਂ, ਉਹ ਤਾਂ ਕਹਿੰਦੇ ਪਹਿਲੇ ਹੀ ਉਜੜੀ ਹੋਈ ਜਗ੍ਹਾ ਲਈ ਅਸੀਂ, ਇੱਥੇ ਕਿਹੜੇ ਚੀਤੇ ਮੋਰ ਆ ਜੀ?
ਸਵੇਰੇ ਮੋਰ
ਆਹ ਦੇਖ, ਤੁਹਾਨੂੰ ਵੀਡੀਓ ਦਿਖਾ ਰਹੇ ਆ, ਨਾਲ ਲੈ ਚੱਲਦਾ ਮੈਂ ਕੈਮਰਾ ਲੈ ਚੱਲਦੇ ਆ।
ਇੱਥੇ ਜਿਹੜੀ ਸੜੀ ਜਿਹੜੀਆਂ ਚੌਥੀ ਸਟੇਟ ਬਾਈ ਜੀ, ਇੱਥੇ ਸਾਈਬੇਰੀਆ ਤੋਂ ਪੰਛੀ ਆਉਂਦੇ ਔਰ ਸਾਈਬੇਰੀਆ ਤੋਂ ਤੁਸੀਂ ਸਵੇਰੇ ਰੰਗ
ਆ ਕੀ ਹੈ, ਆ ਕੀ ਹੈ? ਇੱਧਰ ਵੇਖ, ਆ ਵੇਖ ਇੱਧਰ ਕੀ ਹੈ।
ਸਬੇਰੀਆ।
ਬਰੰਗੇ ਪੰਛੀ ਆਉਂਦੇ ਆ, ਵਿਦੇਸ਼ੀ ਕੰਟਰੀ ਤੋਂ।
ਨਹੀਂ, ਬਟ ਇੱਕ ਅੱਛੀ ਗੱਲ ਹੈ, ਇੱਕ ਅੱਛੀ ਗੱਲ ਹੈ ਕਿ ਥਲੀ ਮੰਨ ਗਿਆ ਕਿ ਭਾਈ ਇਹ ਫੈਕਟਰੀਆਂ ਖਰਾਬ ਕਰਦੀਆਂ ਨੇ, ਤਾਂ ਹੀ ਉਹਨਾਂ ਨੇ ਖਾਲੀ ਜਗ੍ਹਾ ਲਈ। ਮੰਨ ਤਾਂ ਗਏ ਨਾ, ਪਤਾ ਕਿ ਅਸੀਂ
ਨਹੀਂ ਚਲੋ ਅਸੀਂ ਕਿਉਂਕਿ ਅੱਜ ਮੈਂ ਤਾਂ ਉਹਨਾਂ ਦੀ ਧਿਰ ਵੱਲੋਂ ਖੜ ਕੇ ਪੱਤਰਕਾਰੀ ਦਾ ਮੇਰਾ
ਨਹੀਂ ਨਹੀਂ, ਬੋਲ ਬੋਲ
ਸੁਣੋ,
ਫਰਜ਼ ਇਹ ਆ,
ਸ਼ੇਰਾ, ਅਸੀਂ ਤਾਂ ਹੀ ਤਾਂ ਗੱਲ ਕਰਾਂਗੇ।
ਅਗਲੀ ਸਾਡੀ ਅਖੀਰ ਤੇ ਅਪੀਲ ਸੁਣ ਲਿਓ।
ਲੋਕਾਂ ਨੂੰ ਪਤਾ ਹੋਵੇ ਤੁਹਾਡੇ ਕੋਲ ਜਵਾਬ ਹੈ।
30 ਤਰੀਕ ਨੂੰ, ਪਰ ਅੱਜ ਹੈਗੀ 27, 28, 29, 30 ਅਪ੍ਰੈਲ ਨੂੰ ਇੱਥੇ ਪਬਲਿਕ ਹੀਅਰਿੰਗ ਹੋ ਰਹੀ ਹੈ, ਯਾਨੀ ਕਿ ਲੋਕਾਂ ਨੂੰ ਸੁਣਨ ਆ ਰਹੀ ਹੈ ਸਰਕਾਰ ਵੀ ਕੀ ਫੈਕਟਰੀ ਲੱਗਣੀ ਚਾਹੀਦੀ ਹੈ ਕਿ ਨਹੀਂ ਲੱਗਣੀ ਚਾਹੀਦੀ।
ਹਾਂਜੀ,
ਇਹ ਮੈਂ ਸਮੁੱਚੇ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦਾ ਵੀ ਇਹਦਾ ਆ ਕੇ ਵਿਰੋਧ ਕਰੋ।
ਨਹੀਂ ਇਹ ਬਾਈ ਜੀ ਮੈਨੂੰ ਲੱਗਦਾ ਇਹ ਗਲਤ ਨਹੀਂ ਹੋ ਰਿਹਾ। ਜਿਹੜੇ ਲੋਕਾਂ ਨੂੰ, ਲੋਕਲ ਲੋਕਾਂ ਨੂੰ ਇੱਥੋਂ ਦੀ ਪ੍ਰੋਬਲਮ ਹੋਣੀ ਤਾਂ ਲੋਕਲ ਲੋਕਾਂ ਨੂੰ ਹੀ ਸੱਦਾ ਹੋਣਾ ਚਾਹੀਦਾ।
ਮੈਂ ਦੱਸਦਾ, ਮੈਂ ਦੱਸਦਾ, ਨਹੀਂ
ਕੱਲ ਨੂੰ ਉਹਨਾਂ ਨੇ ਆਪਣੀਆਂ ਟਰਾਲੀਆਂ ਭਰ ਲਿਆਉਣੀਆਂ ਜੀ
ਨਹੀਂ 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 ਨਹੀਂ, ਲੋਕਲ ਲੋਕਾਂ ਨੂੰ ਕਿਵੇਂ?
ਨਹੀਂ, ਇੱਕ ਮਿੰਟ ਖੜ ਜੀ। ਲੱਖੇ, ਲੱਖੇ,
ਲੁਧਿਆਣੇ।
ਨਹੀਂ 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 ਬਾਈ,
ਲੱਖੇ, ਲੱਖੇ, ਇੱਕ ਮਿੰਟ ਖੜ ਜਾ ਲੱਖੇ, ਇੱਕ ਸੈਕਿੰਡ ਖੜ ਲੈ, ਗੱਲ ਕਰ ਲੈਂਦੀ। ਲੋਕਲ ਤੁਹਾਨੂੰ ਮੈਂ ਦੱਸਦਾ ਕੀ ਹੈ।
ਹਾਂਜੀ,
ਇਹਨਾਂ ਨੇ ਕਾਨੂੰਨ ਬਣਾ ਰੱਖਿਆ ਕਿ ਕੋਈ ਵੀ ਬੰਦਾ ਆ ਸਕਦਾ ਹੈ, ਕੋਈ ਵੀ ਬੰਦਾ ਪਬਲਿਕ ਹੀਅਰਿੰਗ ਚ ਆ ਸਕਦਾ ਹੈ।
ਠੀਕ ਹੈ ਜੀ।
ਬਾਵਜੂਦ ਉਸ ਦੇ ਆ ਸਾਰੇ ਗਵਾਹ ਨੇ ਲੋਕ, ਅਸੀਂ ਬੈਠ ਕੇ ਉਹਨਾਂ ਨੂੰ ਇੱਕੋ ਗੱਲ ਕਹੀ ਹੈ ਕਿ ਕੋਈ ਵੀ ਬਾਹਰਲਾ ਬੰਦਾ ਇੱਥੇ ਨਹੀਂ ਆਊਗਾ।
ਹਾਂਜੀ ਹਾਂ,
ਅਸੀਂ ਸਾਰਿਆਂ ਨੂੰ ਅਪੀਲ ਕਰ ਰਹੇ ਹਾਂ ਗੁਰੂ ਘਰ ਆਉਣ ਦੀ। ਗੁਰੂ ਘਰ ਜੰਡ ਸਾਹਿਬ ਆ ਨਾਲ ਹੈ ਪਿੱਛੇ, ਜਿੱਥੋਂ ਅੱਜ ਤੋਂ ਮੈਨੂੰ ਲੱਗਦਾ ਕਿਲੋਮੀਟਰ ਦੂਰ ਹੈ।
ਫਿਰ ਉੱਥੇ ਨਿਰੰਤਰ ਕਿਸੇ ਤਰ੍ਹਾਂ ਦਾ ਹੋ ਗਿਆ ਜੀ?
ਤਾਂ ਦੱਸ
ਨਹੀਂ ਜੀ, ਕਿਉਂਕਿ ਲੜਾਈ ਝਗੜਾ ਹੋ ਗਿਆ ਜੀ।
ਗੁਰੂ ਨੂੰ ਮੰਨ, ਨਹੀਂ ਨਹੀਂ, ਬਿਲਕੁਲ ਨਹੀਂ। ਮੈਂ ਤੁਹਾਨੂੰ ਦੱਸ ਰਿਹਾ ਕਿ ਜਿਹੜੇ ਆਮ ਲੋਕ ਬਾਹਰਲੇ ਆਉਣਗੇ, ਇਸ ਜਗ੍ਹਾ ਅਸੀਂ ਚਾਹ ਰਹੇ ਹਾਂ ਕਿ ਸਿਰਫ ਲੋਕਲ ਹੋਣ।
ਠੀਕ ਹੈ ਜੀ।
ਕੀ ਇਹ ਬਾਕੀ ਜਿਹੜੀ ਇਹ ਦੂਜੀਆਂ ਧਿਰਾਂ ਬਣੀਆਂ ਫਿਰਦੀਆਂ, ਜਿਹਦੇ ਚ ਆਪ ਵੀ ਹੈ, ਕਾਂਗਰਸ ਵੀ ਹੈ, ਅਕਾਲੀ ਵੀ ਨੇ, ਬੀਜੇਪੀ ਵੀ ਨੇ, ਕੀ ਉਹ ਧਿਰਾਂ ਇਹ ਗਾਰੰਟੀ ਕਰ ਦੇਣਗੇ ਕਿ ਇਸ ਜਗ੍ਹਾ ਤੇ ਹੋਣ ਵਾਲੀ ਹੈ ਪਬਲਿਕ ਹੀਅਰਿੰਗ, ਕੋਈ ਬਾਹਰਲਾ ਨਹੀਂ ਆਊਗਾ? ਅਸੀਂ ਗਾਰੰਟੀ ਕਰਦੇ ਹਾਂ ਕੋਈ ਬਾਹਰਲਾ ਨਹੀਂ ਹੋਊਗਾ, ਸਿਰਫ ਲੋਕਲ ਲੋਕ ਆਉਣਗੇ। ਔਰ ਉਹ ਹੁਣ ਮੈਂ ਦੱਸਾਂ ਤੁਹਾਨੂੰ ਕਾਨੂੰਨ ਕਿੱਡਾ ਗਲਤ ਬਣਾਇਆ ਹੋਇਆ ਕਿ ਕੋਈ ਵੀ ਬੰਦਾ ਮੇਲ ਕਰ ਸਕਦਾ ਹੈ ਕਿ ਇਹ ਗਲਤ ਹੈ। ਕੋਈ ਵੀ ਬੰਦਾ, ਮਤਲਬ ਦੁਨੀਆ ਦੇ ਇੱਥੇ ਖੜਾ ਹੋਣਾ ਹੈ, ਰੋਮਨ ਆ ਖੜਾ।
ਹਾਂਜੀ ਹਾਂ,
ਇਹਨਾਂ ਦੇ ਜੀਰੇ ਫੈਕਟਰੀ ਜਦੋਂ ਪਬਲਿਕ ਹੀਅਰਿੰਗ ਹੋਈ ਸੀ ਨਾ, ਜੀਰਾ, ਮੈਂ ਉਸ ਇਲਾਕੇ ਦਾ, ਫਰੀਦਕੋਟ ਦੇ ਪਿੰਡਾਂ ਦੇ ਨਾਂ ਪਾਏ ਗਏ ਸੀ, ਝੋਟੀ ਵਾਲਾ ਇਹ ਫਰੀਦਕੋਟ ਕੰਸਟੀਟਿਊਂਸੀ ਦਾ, ਔਰ ਉਹ ਮਿਸਟਰ ਦੀਪ ਮਲਹੋਤਰਾ ਉਹ ਉੱਥੇ ਖੜਾ ਹੋਇਆ ਸੀ, ਲਿਆ ਕੇ ਆਪਦੇ ਪਿੰਡਾਂ ਦੇ ਬੰਦੇ ਬਾਤੇ, ਆਪਦੇ ਪਿੰਡਾਂ ਦੇ ਨਾਂ ਪਾਤੇ, ਜਦ ਕਿ ਪਿੰਡ ਮਈਆਂ ਵਾਲਾ ਮਰ ਰਿਹਾ, ਸੋਢੀ ਵਾਲਾ ਮਰ ਰਿਹਾ, ਮਨਸੂਰ ਵਾਲਾ ਮਰ ਰਿਹਾ, ਪਾਣੀ ਗੰਦਾ ਹੋ ਗਿਆ। ਇਹੀ ਕਰਤੂਤ ਇਹ ਇੱਥੇ ਨਾ ਕਰਨ, ਇਸ ਲਈ ਅਸੀਂ ਸਿਕਿਉਰਿਟੀ ਕਰਕੇ ਅਸੀਂ ਬੈਠਾਂਗੇ ਗੁਰੂ ਘਰ।
ਕੋਈ ਬੰਦਾ ਬਾਹਰਲਾ ਇੱਥੇ ਨਹੀਂ ਆਊਗਾ। ਅਸੀਂ ਤੁਹਾਡੇ ਕੈਮਰੇ ਰਾਹੀਂ ਵੀ ਕਹਿ ਰਹੇ ਹਾਂ ਕਿ ਜਿੰਨੇ ਬੰਦੇ ਬਾਹਰਲੇ ਆਉਣ ਇਸ ਇਲਾਕੇ ਤੋਂ, ਉਹ ਗੁਰੂ ਘਰ ਆਉਣ, ਇਲਾਕੇ ਵਾਲੇ ਇੱਥੇ ਆਉਣ। ਜੇ ਕੋਈ ਬਾਹਰਲਾ ਆਇਆ ਤਾਂ ਇਹਨਾਂ ਨੂੰ ਪਤਾ ਹੋਵੇ ਅਸੀਂ ਬੈਠੇ ਹਾਂ।
ਨਹੀਂ, ਗੁਰੂ ਘਰ ਕਿਉਂ ਆਉਣ ਆਵੇ ਨਾ ਜੀ ਫਿਰ?
ਇਸ ਲਈ ਦੱਸ ਦਿੰਨੇ ਕਿਉਂ, ਦੱਸ ਦਿੰਨੇ ਕਿਉਂ ਆਉਣਾ, ਦੱਸ ਦਿੰਨੇ ਆ, ਦੱਸ ਦੇ, ਦੱਸ ਦੇ ਲੱਖੇ ਦੱਸ।
ਨਹੀਂ ਨਹੀਂ, ਸੁਣ ਲਾ ਥੜੀ ਸਿਆ, ਹੁਣ ਇਹਦਾ ਜਵਾਬ ਮੈਂ ਦੇ ਦਿੰਦਾ। ਮੈਂ ਤੈਨੂੰ ਪਹਿਲਾਂ ਵੀ ਦੱਸ ਚੁੱਕਿਆ ਵੀ ਨੀਲੋਂ ਵਾਲੀ ਨਹਿਰ ਦਾ ਪਾਣੀ ਮੇਰਾ ਜ਼ਿਲ੍ਹਾ ਬਠਿੰਡਾ ਵੀ ਪੀਂਦਾ, ਬਰਨਾਲਾ ਵੀ ਪੀਂਦਾ, ਮਾਨਸਾ ਵੀ ਪੀਂਦਾ। ਇਹ ਤਾਂ ਸਾਡੇ ਕੋਲ ਵੀ ਪਾਣੀ ਜਾਊਗਾ।
ਕਿਉਂ ਨਹੀਂ ਆਉਣਗੇ?
ਸਤਲੁਜ ਦਾ ਪਾਣੀ ਜੈਸਲਮੇਰ ਵੀ ਪੀਂਦਾ, ਗੰਗਾ ਨਗਰ ਵੀ ਪੀਂਦਾ, ਬੀਕਾਨੇਰ ਵੀ ਪੀਂਦਾ, ਸਾਰਾ ਦੱਖਣੀ ਮਾਲਵਾ ਪੀਂਦਾ।
ਆ ਬੁੱਢਾ ਨਾਲਾ ਨਾਲ, ਆ ਬੁੱਢਾ ਨਾਲਾ।
ਆਉਣ ਕਿਉਂ ਨਾ?